ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਵਾਂਦਰ ਦੇ ਵਿੱਚ। ਵਾਂਦਰ ਡੋਡ ਕਾਗਜ਼ਾਂ ਦੇ ਵਿੱਚ ਪਿੰਡ ਦਾ ਨਾਮ ਆਉਂਦਾ ਵਾ, ਪਰ ਤੁਹਾਨੂੰ ਇੱਕ ਰਸਤਾ ਦੱਸ ਦਿੰਨਾ ਮੈਂ। ਜਦੋਂ ਤੁਸੀਂ ਬਾਜੇਖਾਨੇ ਤੋਂ ਕੋਟਕਪੂਰੇ ਵਾਲੀ ਸਾਈਡ ਨੂੰ ਵਧੋਗੇ ਨਾ ਤੇ ਬਾਜੇਖਾਨੇ ਵਾਲਾ ਪੁਲ ਉਤਰੋਗੇ ਤਾਂ ਤੁਹਾਨੂੰ ਮਿੱਤਰੋ ਪਿੰਡ ਮਿਲ ਜੂਗਾ ਲੰਬਵਾਲੀ। ਤੇ ਲੰਬਵਾਲੀ ਪਿੰਡ ਤੋਂ ਤੁਸੀਂ ਸੱਜੇ ਹੱਥ ਮੋੜ ਮੋੜ ਕੇ ਗੇਟ ਦੇ ਥੱਲੋਂ ਦੀ ਥੋੜਾ ਜਿਹਾ ਅੱਗੇ ਆਓਗੇ ਨਾ ਮਿੱਤਰੋ ਤੇ ਤੁਹਾਨੂੰ ਮਿਲ ਜੂਗਾ ਚਰਸਤਾ। ਇੱਕ ਸੜਕ ਆ ਜਿਹੜੀ ਉਹ ਸੱਜੇ ਹੱਥ ਜਾਊਗੀ ਡੋਡ ਨੂੰ ਤੇ ਖੱਬੇ ਹੱਥ ਮੁੜੂਗੀ ਵਾਂਦਰ ਨੂੰ। ਵਾਂਦਰ ਪਿੰਡ ਦੇ ਵਿੱਚ ਆਉਣਾ ਵਾ ਤੁਸੀਂ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਦੋ ਜਾਨਵਰ ਵੀਰ ਹੁਣਿਆਂ ਦੇ ਵਿਕਾਊ ਆ। ਇੱਕ ਗਾਂ ਤਿਆਰ ਆ ਮਿੱਤਰੋ ਤੇ ਇੱਕ ਗਾਂ ਸੂਈ ਸਵਾਈ ਆ, ਬੱਚਾ ਹੈਗਾ ਵਾ। ਤੁਹਾਨੂੰ ਵੱਛੀ ਆ ਜਿਹੜੀ ਉਹ ਪਰ ਦੇਣੀ ਨਹੀਂ ਹੈਗੀ, ਇਹ ਗੱਲ ਪਹਿਲਾਂ ਦੱਸ ਦਿੰਨੇ। ਗਾਂ ਮਿਲ ਜੂਗੀ ਇਕੱਲੀ, ਵੱਛੀ ਬਾਈ ਨੇ ਰੱਖਣੀ ਬਈ, ਚੰਗਾ ਸੀਮਨ ਭਰਵਾਇਆ ਸੀ। ਆਓ ਕਰਦੇ ਆ ਬਾਈ ਦੇ ਨਾਲ ਆਪਾਂ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ।
ਕੀ ਹਾਲ ਆ ਵੱਡੇ ਬਾਈ?
ਵਧੀਆ ਬਾਈ, ਬਹੁਤ ਵਧੀਆ ਬਾਈ।
ਸਿਹਤਾਂ ਤੇ ਪਰਿਵਾਰ ਵੀਰੇ? ਅੱਛਾ, ਨਾਮ ਦੱਸ ਦਈਏ ਵੀਰੇ ਇੱਕ ਵਾਰੀ।
ਨਾਂ ਕੁਲਵੰਤ ਸਿੰਘ ਜੀ।
ਕੁਲਵੰਤ ਸਿੰਘ।
ਹਾਂਜੀ।
ਕੁਲਵੰਤ ਬਾਈ, ਫਿਰ ਦੋ ਜਾਨਵਰ ਵੇਚਣੇ ਆ ਹਨਾ ਵੀਰੇ?
ਹਾਂਜੀ।
ਇਹ ਪਹਿਲੇ ਨੰਬਰ ਤੇ ਡੱਬੀ ਗਾਂ ਕਿੰਨਵਾਂ ਸੂਆ ਸੁੰਦੀ ਵੀਰੇ?
ਇਹ ਤੀਜੇ ਸੂਏ ਸੂੰਦੀ ਹੈ ਜੀ।
ਤੀਜੇ ਸੂਏ ਸੂਣਾ ਇਹਨੇ।
ਹਾਂਜੀ।
ਕੁਲਵੰਤ ਬਾਈ, ਕਿੰਨੇ ਦਿਨ ਪਏ ਆ ਇਹਦੇ ਹਜੇ?
ਇਹ 10 ਦਿਨ ਬਾਕੀ ਪਏ ਆ ਜੀ।
10 ਦਿਨ ਪਏ ਆ।
ਹਾਂਜੀ।
ਕਿੰਨਾ ਦੁੱਧ ਚੋਲਿਆ ਸੀ ਭਰਾ ਤੂੰ ਇਹਦੇ ਥੱਲੋਂ?
17 ਲੀਟਰ ਚੋਇਆ ਜੀ।
17 ਲੀਟਰ ਚੋਇਆ ਦੁੱਧ।
ਹਾਂਜੀ।
ਲੇਵਾ ਲੂਵਾ ਤਾਂ ਫਿਰ ਫਸਾ ਜਾਂਦੀ ਹੋਣੀ, ਬਣ ਜਾਂਦੀ ਹੋਣੀ ਹਨਾ ਬਾਈ?
ਪੂਰਾ ਜੀ, ਪੂਰਾ ਵਧੀਆ ਜੀ।
ਠੀਕ ਆ ਬਾਈ। ਅੱਛਾ ਕੁਲਵੰਤ ਵੀਰੇ, ਕੀ ਰੇਟ ਤੈਅ ਕੀਤਾ ਜਾਂਦਾ ਬਾਈ?
ਰੇਟ 70,000 ਕੀਤਾ ਜੀ।
ਠੀਕ ਆ, ਮਾਨਤਾਨ ਵਿੱਚੋਂ ਬਾਈ ਠੀਕ ਆ, ਕੱਢੀ ਬਾਹਰ ਨੂੰ ਤੋਰੀ ਭਰਾ ਇਹਨੂੰ ਮਾੜਾ ਜਿਹਾ।
ਖੁੱਲਾ ਕਰ ਦਾਂਗੇ ਜੀ।
ਲੈ ਵੀ ਮਿੱਤਰੋ, ਲੇਵੇ ਦਾ ਡਿਜ਼ਾਈਨ ਆ ਉਹ ਜ਼ਰੂਰ ਥੋੜਾ ਜਿਹਾ ਟੁੱਟਣਾ, ਬਾਕੀ ਗਾਂ ਸਾਰੀ ਚੰਗੀ ਆ, ਬਰੀਡ ਵਾਈਜ਼ ਚੰਗੀ ਆ, ਮੂੰਹ ਤੋਂ ਚੰਗੀ ਆ, ਫੇਸ ਕੁਆਲਿਟੀ ਚੰਗੀ ਆ। ਜਿੰਨਾ ਮੂੰਹ ਵੇਖ ਸਕਦੇ ਹੋ ਤੁਸੀਂ, ਅਜੇ 10 ਦਿਨ ਬਾਕੀ ਆ ਤੇ ਸੋਹਣੀ ਇਹਨੇ ਥੱਲੋਂ ਤਿਆਰ ਹੋ ਕੇ ਜਦੋਂ ਇਹਦੀ ਲੇਵੇ ਦੀ ਜੱਚ ਤਾਂ ਇਹਨੇ ਬਦਲ ਜਾਣੀ। ਲਿਆ ਵੀਰੇ ਮੋੜ ਦੇ ਬਾਈ। ਬਰੀਡ ਤੁਸੀਂ ਆ ਵੇਖੀ, ਰੋਕੀ ਵੀਰੇ ਇੱਕ ਮਿੰਟ। ਮੂੰਹ ਤੇ ਬੋਦੀ ਬਾਦੀ ਵੇਖ ਲਓ ਤੁਸੀਂ, ਐਨ ਓਕੇ ਦੀ ਰਿਪੋਰਟ ਆ। ਥਣ ਬਹੁਤ ਚੰਗਾ ਲੱਗਾ ਹੋਇਆ ਵੀ ਮੰਨ ਲਓ ਜਿਹੜਾ ਬੋਡੀ ਸਟਰਕਚਰ ਆ ਉਹ ਇਹਦਾ ਕ੍ਰੋਸ ਅੰਗ ਵਾਲਾ ਵਾ। ਲੇਵੇ ਵੱਲੋਂ ਜ਼ਰੂਰ ਥੋੜੀ ਜਿਹੀ ਟੁੱਟਵੀਂ, ਬਾਕੀ ਥਣ ਬਹੁਤ ਚੰਗਾ ਲੱਗਾ ਹੋਇਆ। ਦੁੱਧ 17-18 ਲੀਟਰ ਬਾਈ ਨੇ ਨਾਰਮਲ ਸੇਵਾ ਤੇ ਚੋਇਆ ਹੋਇਆ, ਤਾਂ ਚੰਗੀ ਸੇਵਾ ਤੇ ਚੰਗਾ ਦੁੱਧ ਪਾਉਣ ਦੀ ਕਪੈਸਿਟੀ ਇਹ ਜ਼ਰੂਰ ਰੱਖੂਗੀ ਬਈ ਮਿੱਤਰੋ, ਦੇਖ ਸਕਦੇ ਆ ਤੁਸੀਂ। ਇਹ ਹੋ ਗਈ ਪਹਿਲੇ ਨੰਬਰ ਤੇ।
ਪੂਰੀ ਠੰਡੀ।
2 ਨੰਬਰ ਤੇ ਗਾਂ ਵੀਰੇ ਜਿਹੜੀ,
ਇਹ ਤੀਜੇ ਸੂਏ ਸੂਈ ਵੀ ਆ ਜੀ।
ਠੀਕ ਆ, ਇਹਨੂੰ ਕਿੰਨਾ ਟਾਈਮ ਹੋ ਗਿਆ ਵੀਰੇ ਸੂਈ ਨੂੰ?
ਇਹਨੂੰ ਸਵਾ ਕੁ ਮਹੀਨਾ ਹੋ ਗਿਆ ਬਾਈ।
ਸਵਾ ਕੁ ਮਹੀਨੇ ਦੀ ਆਹ ਵੱਛੀ ਆ ਹਨਾ ਬਾਈ?
ਹਾਂਜੀ ਹਾਂਜੀ, ਇਹ ਵੱਛੀ ਆ ਇਹ।
ਤੇ ਵੱਛੀ ਫਿਰ ਨਹੀਂ ਦੇਣੀ ਵੀਰੇ?
ਵੱਛੀ ਰੱਖਣੀ ਆ ਬਾਈ ਜੀ।
ਠੀਕ ਆ ਬਾਈ, ਠੀਕ ਆ।
ਹਾਂਜੀ।
ਤੇ ਮਿਲਦੀ ਕਿਵੇਂ ਆ, ਬੱਚੇ ਤੋਂ ਬਿਨਾਂ ਹੀ ਆ?
ਹਾਂ, ਬਣਾ ਬੱਚੇ ਤੋਂ ਝਾੜ ਪਾ ਕੇ ਜੀ।
ਠੀਕ ਆ ਵੀਰੇ। ਤੇ ਕਿੰਨਾ ਦੁੱਧ ਚਵਾ ਦਿੰਦੀ ਆ ਬਾਈ?
13 ਲੀਟਰ ਆ ਬਾਈ ਜੀ ਤਿਆਰ ਜੀ।
13 ਲੀਟਰ ਚਵਾਉਂਦੀ ਆ ਜਮਾਂ ਹੈ।
ਹਾਂਜੀ।
ਤੇ ਚਵਾਈ ਕਿਵੇਂ ਲੱਗੀ ਆ ਵੀਰੇ?
ਚਵਾਈ ਇੱਕ ਨੰਬਰ ਆ ਜੀ, ਵਧੀਆ।
ਠੀਕ ਆ। ਰੇਟ ਬਾਈ ਇਹਦਾ ਕੀ ਕਰਾਂਗੇ ਆਪਾਂ?
ਰੇਟ ਇਹਦਾ 30,000 ਰੁਪਈਆ ਜੀ।
30,000 ਰੁਪਇਆ ਮਾਨਤਾਨ ਵਿੱਚੋਂ ਬਾਈ ਠੀਕ ਆ।
ਕਰ ਦਾਂਗੇ ਜੀ।
ਕੱਢੀ ਬਾਹਰ ਨੂੰ ਭਰਾ ਤੋਰੀ ਮੁੰਡਾ ਜੀ। ਲੈ ਵੀ ਮਿੱਤਰੋ, ਇਹਦੇ ਮਗਰ ਵੱਛੀ ਹੈਗੀ ਆ, ਸਵਾ ਕੁ ਮਹੀਨਾ ਸੂਈ ਨੂੰ ਹੋ ਗਿਆ, ਪ੍ਰੂਫ ਤੁਹਾਡੇ ਸਾਹਮਣੇ ਆ, ਪਰ ਵੱਛੀ ਨਹੀਂ ਦੇਣੀ ਕਿਉਂਕਿ ਵੱਛੀ ਰੱਖਣੀ ਆ, ਬਾਈ ਨੇ ਪਹਿਲੇ ਹੀ ਦੱਸਤਾ ਸੀ। ਦੁੱਧ 13 ਲੀਟਰ, ਇਹਦਾ ਵੀ ਲੇਵਾ ਜਿਹੜਾ ਟੁੱਟਵਾ ਵਾ, ਬਾਕੀ ਵੇਖ ਸਕਦੇ ਆ ਜਿਹੜੇ ਭਰਾ ਨੇ ਦੁੱਧ ਨੂੰ ਲੈਣੀ ਆ ਬਈ, ਭਾਅ ਵੀ ਠੀਕ ਆ। 30,000 ਰੁਪਈਆ ਇਹਦੀ ਡਿਮਾਂਡ ਆ, ਵਿੱਚੋਂ ਮਾਨਤਾਨ ਹੋ ਜਾਊਗਾ, ਦੇਖ ਸਕਦੇ ਆ ਤੁਸੀਂ ਮਿੱਤਰੋ।
ਲੈ ਪੁੱਤ ਲੇਵਾ ਵਿਖਾ ਦੀ ਇੱਕ ਵਾਰੀ ਨੇੜੇ ਤੋਂ ਕਰਕੇ, ਫਿਰ ਲੇਵਾ ਜ਼ਰੂਰ ਟੁੱਟਵਾਂ ਵੈਂਦਾ, ਬਾਕੀ ਇਹਦੇ ਨਾਲੋਂ ਥੋੜਾ ਜਿਹਾ ਜ਼ਿਆਦਾ ਟੁੱਟਵਾਂ ਆਉਂਦਾ ਡੱਬੀ ਨਾਲੋਂ। ਹੈ ਦੋਵਾਂ ਦੇ ਟੁੱਟਵੇਂ, ਪਰ ਇਹਦਾ ਡਿਜ਼ਾਈਨ ਹੋਰ ਆ, ਉਹਦਾ ਡਿਜ਼ਾਈਨ ਲੇਵੇ ਦਾ ਹੋਰ ਆ। ਇਹਨੇ ਭਰ ਕੇ ਡੱਬੀ ਨੇ ਸੋਹਣੀ ਤਿਆਰ ਹੋ ਜਾਣਾ, ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ। ਬੱਚਾ ਵੱਛੀ ਸੀ ਮਗਰ, ਉਹ ਨਹੀਂ ਦੇਣੀ। 30,000 ਰੁਪਇਆ ਡਿਮਾਂਡ ਆ, 13 ਲੀਟਰ ਦੁੱਧ ਤਿਆਰ ਆ। ਵੀਰੇ ਨੰਬਰ ਦਾ ਹੀ ਕਰਾ ਦੇ ਆਪਦਾ ਭਰਾ।
ਨੰਬਰ ਬਾਈ ਆ ਲਓ।
ਸਕਰੀਨ ਤੇ ਲਾ ਦਿਆਂ ਕੋਈ ਗੱਲ।
ਸਕਰੀਨ ਆ ਨੰਬਰ ਨੋਟ ਹੀ ਕਰਦਾ ਬਾਈ, ਦੱਸ ਹੀ ਦੇ ਵਿਦੀਪ।
74027।
ਕਿੰਨਾ?
74027।
74027 66667।
66667।
ਇਹ ਨੰਬਰ ਜਿਹੜਾ ਬਾਈ ਹੁਣਾਂ ਦਾ ਸਕਰੀਨ ਦੇ ਉੱਤੇ ਲਾ ਦੂੰਗਾ, ਕਾਰਡ ਦੇ ਉੱਤੇ ਤੁਸੀਂ ਨੰਬਰ ਨੋਟ ਵੀ ਕਰ ਲਿਓ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਬਾਂਦਰ ਆ ਤੇ ਜ਼ਿਲ੍ਹਾ ਲੱਗਦਾ ਵਾ ਬਾਈ ਨੂੰ ਜਿਹੜਾ ਫਰੀਦਕੋਟ ਹੈ ਨਾ ਵੀਰੇ, ਮੋਗਾ। ਧੰਨਵਾਦ।